ਅੱਜ ਇਹ ਸੁੰਨੇ ਪਏ ਨੇ ਉਹ ਸਟੇਸ਼ਨ ਜਿੱਥੇ ਮੇਲੇ ਲੱਗਦੇ ਹੁੰਦੇ ਸੀਗੇ, ਤਾਂ ਇੱਥੋਂ ਲਾਹੌਰ ਨੂੰ, ਪਾਕਿਸਤਾਨ ਨੂੰ ਜਿਹੜੇ ਲੋਕ ਜਾਂਦੇ ਹੁੰਦੇ ਸੀਗੇ। ਲਹਿੰਦੇ ਪੰਜਾਬ ਨੂੰ ਤਾਂ ਚੜ੍ਹਦੇ ਪੰਜਾਬ ਨੂੰ ਜਿਹੜਾ ਇੱਕ ਦੂਸਰੇ ਨੂੰ ਲੋਕਾਂ ਨੇ ਮਿਲਣਾ। ਇਸ ਜਗ੍ਹਾ ਦੇ ਉੱਤੇ ਦੋਨੇ ਜਿਹੜੇ ਮੁਲਕ ਸਨ, ਇੱਕ ਦੂਸਰੇ ਨੂੰ ਮਿਲਣ ਵਾਸਤੇ ਇੱਥੋਂ ਦੀ ਜਾਂਦੇ ਹੁੰਦੇ ਸੀਗੇ। ਇਹ ਰਸਤਾ ਜਿਹੜਾ ਹੈ, ਇਸ ਰਸਤੇ ਥਾਣੀ ਜਿਹੜੀ ਹੈ ਟ੍ਰੇਨ ਜਿਹੜੀ ਹੈ ਉਹ ਲੰਘਦੀ ਹੁੰਦੀ ਸੀਗੀ। ਕਿ ਸਾਹਮਣੇ ਜਿਹੜਾ ਭਾਰਤ ਦੀ ਸੀਮਾ ਤੇ ਇਸ ਤੋਂ ਅੱਗੇ ਜਿਹੜੀ ਹੈ ਪਾਕਿਸਤਾਨ ਦੀ ਸੀਮਾ ਹੈ। ਲੋਕ ਦੋਨਾਂ ਮੁਲਕਾਂ ਦਾ ਜਿਹੜਾ ਇੱਥੇ ਮੇਲ ਹੁੰਦਾ ਸੀਗਾ। ਇਹ ਪੂਰਾ ਹਿੰਦੁਸਤਾਨ ਦਾ ਜਿਹੜਾ ਐਂਡਲਾ ਲਾਸਟ ਵਾਲਾ ਜਿਹੜਾ ਸਟੇਸ਼ਨ ਹੈ, ਜਿਸ ਨੂੰ ਅਸੀਂ ਡੇਰਾ ਬਾਬਾ ਨਾਨਕ ਕਹਿ ਸਕਦੇ ਹਾਂ, ਉੱਥੇ ਅਸੀਂ ਮੌਜੂਦ ਆ। ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣਗੀਆਂ। ਕਈਆਂ ਦਾ ਸੁਣਨਾ ਵੀ ਆਇਆ ਕਿ ਇਹ ਜਿਹੜੀ ਲਾਈਨ, ਜਿਹੜੀ ਟਰੈਕ ਜਿਹੜਾ ਜਾ ਰਿਹਾ ਹੈ, ਅੱਗੇ ਜਾ ਕੇ ਇਸ ਦੀਆਂ ਲਾਈਨਾਂ ਜਿਹੜੀਆਂ ਪੁੱਟ ਦਿੱਤੀਆਂ ਗਈਆਂ ਨੇ। ਜੋ ਲਾਈਨ ਦੀ ਪਟੜੀ ਗਾਰਡਰ ਹੁੰਦੇ ਨੇ, ਉਹ ਅੱਗੇ ਨਹੀਂ ਹੈਨੀ ਆ। ਜੀ ਅਸੀਂ ਇਸ ਟਾਈਮ ਖੜੇ ਹਾਂ ਉਸ ਜਗ੍ਹਾ ਤੇ ਜਿੱਥੇ ਕਿ ਅੱਜ ਪਾਕਿਸਤਾਨ ਤੇ ਭਾਰਤ ਦੋਵੇਂ ਮੁਲਕ ਜਿਹੜੇ ਇੱਕ ਦੂਸਰੇ ਦੇ ਦੁਸ਼ਮਣ ਬਣੇ ਹੋਏ ਨੇ, ਪਰੰਤੂ ਇਸ ਉਹ ਜਗ੍ਹਾ ਹੈ ਜਿਹੜੀ, ਇਸ ਜਗ੍ਹਾ ਦੇ ਉੱਤੇ ਦੋਨੇ ਜਿਹੜੇ ਮੁਲਕ ਸਨ ਇੱਕ ਦੂਸਰੇ ਨੂੰ ਮਿਲਣ ਵਾਸਤੇ ਇੱਥੋਂ ਦੀ ਜਾਂਦੇ ਹੁੰਦੇ ਸੀਗੇ। ਇਹ ਰਸਤਾ ਜਿਹੜਾ ਹੈ, ਇਸ ਰਸਤੇ ਥਾਣੀ ਜਿਹੜੀ ਹੈ ਸਮਝੌਤਾ ਐਕਸਪ੍ਰੈਸ ਵੀ ਜਿਹੜੀ ਜਾਂਦੀ ਹੁੰਦੀ ਸੀ, ਤਾਂ ਇਸ ਰਸਤੇ ਥਾਈ ਜਿਹੜੀ ਹੈ ਟ੍ਰੇਨ ਜਿਹੜੀ ਹੈ ਉਹ ਲੰਘਦੀ ਹੁੰਦੀ ਸੀਗੀ, ਤਾਂ ਲੋਕ ਜਿਹੜੇ ਨੇ ਪਾਕਿਸਤਾਨ ਨੂੰ ਜਾਂਦੇ ਸੀਗੇ। ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਸਾਹਮਣੇ ਜਿਹੜਾ ਭਾਰਤ ਦੀ ਸੀਮਾ ਤੇ ਇਸ ਤੋਂ ਅੱਗੇ ਜਿਹੜੀ ਹੈ ਪਾਕਿਸਤਾਨ ਦੀ ਸੀਮਾ ਹੈ। ਲੋਕ ਦੋਨਾਂ ਮੁਲਕਾਂ ਦਾ ਜਿਹੜਾ ਇੱਥੇ ਮੇਲ ਹੁੰਦਾ ਸੀਗਾ। ਇਹ ਪੂਰਾ ਹਿੰਦੁਸਤਾਨ ਦਾ ਜਿਹੜਾ ਐਂਡਲਾ ਲਾਸਟ ਵਾਲਾ ਜਿਹੜਾ ਸਟੇਸ਼ਨ ਹੈ, ਜਿਸ ਨੂੰ ਅਸੀਂ ਡੇਰਾ ਬਾਬਾ ਨਾਨਕ ਕਹਿ ਸਕਦੇ ਹਾਂ, ਉੱਥੇ ਅਸੀਂ ਮੌਜੂਦ ਆ। ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣਗੀਆਂ ਕਿ ਡੇਰਾ ਬਾਬਾ ਨਾਨਕ ਜਿਹੜਾ ਹੈ ਭਾਰਤ ਸੀਮਾ ਦੇ ਉੱਪਰ ਜਿਹੜਾ ਸਥਿਤ ਇੱਕ ਐਂਡਲਾ ਜਿਹੜਾ ਰੇਲਵੇ ਸਟੇਸ਼ਨ ਹੈ। ਲੋਕਾਂ ਦਾ ਕਹਿਣਾ ਇੱਥੇ ਕਿ ਲੋਕ ਜਿਹੜੇ ਇੱਥੇ ਖਲੋਂਦੇ ਹੁੰਦੇ ਸੀਗੇ ਸਟੇਸ਼ਨ ਦੇ ਉੱਤੇ, ਤਾਂ ਪਾਕਿਸਤਾਨ ਨੂੰ ਜਾਂਦੇ ਸੀਗੇ, ਵਪਾਰ ਜਿਹੜਾ ਚੱਲਦਾ ਸੀਗਾ, ਖੁਸ਼ਹਾਲ ਜਿਹੜੇ ਦੇਸ਼ ਸੀਗੇ।
ਹਾਂਜੀ ਹਾਂਜੀ।
ਤੁਸੀਂ ਸਮਾਂ ਜਿਹੜਾ ਕਿੰਨਾ ਕੁ ਦੇਖਿਆ ਕਿ ਜਿਹੜੇ ਲੋਕ ਜਿਹੜੇ ਇੱਥੋਂ ਵਪਾਰ ਵਾਸਤੇ ਜਾਂਦੇ ਹੁੰਦੇ ਸੀਗੇ?
ਜੀ ਅਸੀਂ ਇਹੋ ਹੀ ਵੇਖਿਆ ਵਾ ਕੁਝ, ਜਿਹੜਾ ਵਪਾਰ ਚੱਲਦਾ ਸੀ, ਇੱਥੇ ਮਾਲ ਲੈਂਦਾ ਸੀ, ਟ੍ਰੇਨ ਗਾਂਹ ਜਾਂਦੀ। ਹਾਂਜੀ।
ਇਹ ਭਾਰਤ ਪਾਕਿਸਤਾਨ ਦੀ ਜਿਹੜੀ ਇਹ ਸੀਮਾ ਦੇ ਉੱਪਰ ਇਕੱਲਾ ਜਿਹੜਾ ਇਹ ਇਹ ਜਿਹੜਾ ਹੈਗਾ ਵਾ ਇਹ ਲਾਸਟ ਵਾਲਾ,
ਰੇਲਵੇ ਐਂਡ ਐਂਡਲਾ ਲਾਸਟ ਹੈ ਇਹ, ਜਿਹੜਾ ਰੇਲਵੇ ਸਟੇਸ਼ਨ।
ਕੀ ਲੱਗਦਾ ਕਿ ਅੱਜ ਮੁਲਕਾਂ ਦੋਨਾਂ ਦੇ ਵਿੱਚ ਜਿਹੜੇ ਹਾਲਾਤ ਜਿਹੜੇ ਨੇ ਖੁਸ਼ਕ ਹੋਏ ਪਏ ਨੇ?
ਵਿਗੜੇ ਪਏ ਆ ਜੀ।
ਤਾਂ ਸਮਾਂ ਹੁੰਦਾ ਸੀਗਾ ਕਿਤੇ ਪਾਕਿਸਤਾਨ ਵਾਲੇ ਇੱਧਰ ਆਉਂਦੇ ਹੁੰਦੇ ਸੀਗੇ, ਤਾਂ ਭਾਰਤ ਵਾਲੇ ਵਾਲੇ ਜਿਹੜੇ ਉੱਧਰ ਜਾਂਦੇ ਹੁੰਦੇ ਸੀਗੇ।
ਤੇ ਉੱਧਰ ਜਾਂਦੇ ਹੁੰਦੇ ਸੀ।
ਕਈ ਪੰਜਾਬੀ ਸਾਡੇ ਉੱਧਰ ਵੀਰ ਹੈਗੇ ਨੇ।
ਹਾਂ, ਉੱਧਰ ਵੀ ਹੈ ਜੀ।
ਕਈ ਰਹਿ ਗਏ, ਕਈ ਆ ਗਏ ਇੱਧਰ, ਇੱਦਾਂ ਜੀ।
ਲੱਗਦਾ ਹੈ ਕਿ
ਅਜੇ ਵੀ ਪੰਜਾਬ ਉੱਧਰ ਹੈਗਾ, ਜਿਹਨੂੰ ਕਹਿੰਦੇ ਮਿੰਨੀ ਪੰਜਾਬ ਆ। ਹਾਂਜੀ।
ਕੀ ਲੱਗਦਾ ਹੈ ਕਿ ਅੱਜ ਵੀ ਜਿਹੜਾ ਪੰਜਾਬ ਦੇ ਲੋਕ ਜਿਹੜੇ ਉੱਧਰ ਵਸ ਰਹੇ ਨੇ ਤਾਂ ਇੱਧਰ ਵੀ ਪੰਜਾਬ ਦੇ ਲੋਕ ਵਸ ਰਹੇ ਨੇ? ਇੱਕ ਸਿਰਫ ਤਾਂ ਸਿਰਫ ਜਿਹੜਾ ਹੈ ਗੋਲਾ ਹੈ, ਉਸ ਦੀ ਕੋਈ ਧਰਮ ਨਹੀਂ ਹੈ, ਉਸ ਦੀ ਕੋਈ ਜਾਤ ਨਹੀਂ ਹੈ, ਉਸ ਦਾ ਕੋਈ ਮਜ਼ਹਬ ਨਹੀਂ ਹੈ।
ਜਾਤ ਨੇ
ਜਿਹੜਾ ਗੋਲਾ ਹੈ, ਨਾ ਤਾਂ ਉਹ ਦੇਖਦਾ ਹੈ ਕਿ ਪੰਜਾਬ ਇੱਧਰ ਵਾਲੇ ਜਾਂ ਉੱਧਰ ਵਾਲੇ।
ਗੋਲਾ ਉੱਧਰ ਵਾਲੇ ਨੇ।
ਗੋਲੇ ਦਾ ਜਿਹੜਾ ਸਿਸਟਮ ਇਹ ਹੈ ਕਿ
ਗੋਲੇ ਦਾ ਗੋਲੇ ਨੇ ਤੇ ਮਾਰ ਹੀ ਦੇਣਾ ਵਾ ਜੀ, ਭਾਵੇਂ ਉਹ ਹਿੰਦੂ ਆ ਚਾਹੇ ਮੁਸਲਮ ਆ, ਕੋਈ ਵੀ ਆ। ਉਹਨੇ ਇਹ ਥੋੜ੍ਹਾ ਵੀ ਜਾਤ ਪਾਤ ਥੋੜ੍ਹੀ ਵੇਖਣੀ ਆ ਵੀ ਇਹ ਸਿੱਖ ਆ ਚਾਹੇ ਇਹ ਉਹ ਆ।
ਲ-
ਉਹਨੇ ਤੇ ਜਦੋਂ ਨੁਕਸਾਨ ਕਰ ਹੀ ਦੇਣਾ ਜਦੋਂ ਵੱਜ ਗਿਆ।
ਲੱਗਦਾ ਹੈ ਤਿੰਨ ਦਿਨ ਜਿਹੜਾ ਹੈ ਇੱਕ ਦੂਸਰੇ ਵੱਲ ਗੋਲਾਬਾਰੀ ਸੁੱਟਦੇ ਰਹੇ, ਗੱਲਾਂ ਬਾਤਾਂ ਵੀ ਸੁਣਦੇ ਰਹੇ, ਆਪਾਂ ਰਾਤ ਸਹਿਮ ਦੇ ਮਾਹੌਲ ਦੇ ਵਿੱਚ ਵੀ ਸੁੱਤੇ ਸੀਗੇ, ਪਰ ਉਹ ਸਮਾਂ ਪਹਿਲਾਂ ਵੀ ਜਿਹੜਾ ਚੇਤੇ ਆਉਂਦਾ ਸੀਗਾ ਵੀ ਸਾਡੇ ਉੱਧਰ ਵੀ ਜਿਹੜੇ ਲੋਕ ਰਹਿੰਦੇ ਸੀ ਤੇ ਇੱਧਰ ਵੀ ਜਿਹੜੇ ਲੋਕ ਰਹਿੰਦੇ ਸੀਗੇ, ਤੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹੜਾ ਪਹਿਲੇ ਵਰਗਾ ਜਿਹੜਾ ਬਣ ਜੇ।
ਹਾਂਜੀ ਹਾਂਜੀ। ਇੱਧਰ ਹਾਂਜੀ। ਪਹਿਲੇ ਵਰਗਾ ਕਿੱਥੋਂ ਬਣਨਾ ਹੁਣ ਜੀ, ਪਹਿਲੇ ਵਰਗਾ ਨਹੀਂ ਬਣਨਾ।
ਕਿ ਜਿਵੇਂ ਕਿ ਲੋਕ ਜਿਹੜੇ ਨੇ ਉਹ ਸੋਚਦੇ ਨੇ ਕਿ ਭਾਰਤ ਤੋਂ ਦੂਸਰੀ ਸਾਈਡ ਤੇ ਸੀਮਾ ਵਾਲੇ ਵੀ ਜਿਹੜੇ ਪੰਜਾਬ ਦੇ ਲੋਕ ਉਹ ਆਪਣੇ ਲੋਕ ਨੇ, ਤਾਂ ਇੱਧਰ ਵਸਣ ਵਾਲੇ ਵੀ ਜਿਹੜੇ ਆਪਣੇ ਲੋਕ ਨੇ, ਪਰ ਇਹ ਭਾਰਤ ਪਾਕਿਸਤਾਨ ਦਾ ਐਂਡ ਵਾਲਾ ਜਿਹੜਾ ਬਾਰਡਰ ਹੈ, ਜਿੱਥੇ ਲਾਸਟ ਜਿਹੜੇ ਕਹਿ ਸਕਦੇ ਹਾਂ ਕਿ ਸਟੇਸ਼ਨ ਹੈ, ਇੱਥੇ ਜਿਹੜੇ ਲੋਕ ਸਨ ਇਸ ਸਟੇਸ਼ਨ ਦੇ ਉੱਪਰ ਉਤਰਦੇ ਸਨ ਤਾਂ ਫਿਰ ਇੱਥੋਂ ਅੱਗੇ ਜਿਹੜਾ ਪਾਕਿਸਤਾਨ ਨੂੰ ਜਾਂਦੇ ਸੀਗੇ।
ਸਟੇਸ਼ਨ ਤੇ ਉਹਦੇ ਸਾਹਮਣੇ
ਇੱਥੇ ਨਾਲ ਹੀ ਸਥਿਤ ਇੱਕ ਬੱਸ ਸਟੈਂਡ ਹੈ, ਇੱਥੋਂ ਜਿਹੜੀਆਂ ਬੱਸਾਂ ਸਨ ਉਹ ਲਾਹੌਰ ਨੂੰ ਜਾਂਦੀਆਂ ਹੁੰਦੀਆਂ ਸੀਗੀਆਂ। ਪਰ ਅੱਜ ਜਿਹੜਾ ਉਹ ਸੁਪਨਾ ਬਣਿਆ ਪਿਆ ਕਿ ਲਾਹੌਰ ਅਤੇ ਪਾਕਿਸਤਾਨ ਤੇ ਪੰਜਾਬ ਤੇ ਲਹਿੰਦਾ ਪੰਜਾਬ, ਇੱਥੋਂ ਕਦੋਂ ਜਿਹੜੀ ਉੱਧਰ ਨੂੰ ਗੱਡੀ ਚੱਲੇਗੀ। ਕਈਆਂ ਦਾ ਸੁਣਨਾ ਵੀ ਆਇਆ ਕਿ ਇਹ ਜਿਹੜੀ ਲਾਈਨ, ਜਿਹੜੀ ਟਰੈਕ ਜਿਹੜਾ ਜਾ ਰਿਹਾ ਹੈ, ਅੱਗੇ ਜਾ ਕੇ ਇਸ ਦੀਆਂ ਲਾਈਨਾਂ ਜਿਹੜੀਆਂ ਪੁੱਟ ਦਿੱਤੀਆਂ ਗਈਆਂ ਨੇ, ਜੋ ਲਾਈਨ ਦੀ ਪਟੜੀ ਗਾਰਡਰ ਹੁੰਦੇ ਨੇ ਉਹ ਅੱਗੇ ਨਹੀਂ ਹੈ ਨਹੀਂ ਆ। ਪਰ ਵੰਡ ਵਖੇਰੇ ਜਿਹੜੇ ਹੋ ਗਏ ਨੇ, ਇਹ ਹੁਣ ਸਰਕਾਰਾਂ ਦੇ ਹੱਥ ਨੇ, ਦੋ ਮੁਲਕਾਂ ਦੇ ਹੱਥ ਨੇ ਕਿ ਫਿਰ ਹੁਣ ਜਿਹੜਾ ਇਹ ਜਿਹੜਾ ਲੈਂਡ ਟਰੈਕ ਜਿਹੜਾ ਪਟੜੀ ਦਾ ਜਿਹੜਾ ਜਾਲ ਹੈ ਅੱਗੇ ਜਾ ਕੇ ਵਿਛੂਗਾ ਕਿ ਨਹੀਂ ਵਿਛੇਗਾ, ਇਹ ਤਾਂ ਹੁਣ ਸਰਕਾਰਾਂ ਹੀ ਤੈਅ ਕਰਨਗੀਆਂ। ਜੀ ਤੁਸੀਂ ਤਸਵੀਰਾਂ ਜਿਹੜੀਆਂ ਇਹ ਬਿਲਕੁਲ ਦੇਖ ਸਕਦੇ ਹੋ ਕਿ ਅੱਜ ਇਹ ਸੁੰਨੇ ਪਏ ਨੇ ਉਹ ਸਟੇਸ਼ਨ ਜਿੱਥੇ ਮੇਲੇ ਲੱਗਦੇ ਹੁੰਦੇ ਸੀਗੇ, ਤਾਂ ਇੱਥੋਂ ਲਾਹੌਰ ਨੂੰ ਪਾਕਿਸਤਾਨ ਨੂੰ ਜਿਹੜੇ ਲੋਕ ਜਾਂਦੇ ਹੁੰਦੇ ਸੀਗੇ, ਲਹਿੰਦੇ ਪੰਜਾਬ ਨੂੰ ਤਾਂ ਚੜ੍ਹਦੇ ਪੰਜਾਬ ਨੂੰ ਜਿਹੜਾ ਇੱਕ ਦੂਸਰੇ ਨੂੰ ਲੋਕਾਂ ਨੇ ਮਿਲਣਾ, ਤਾਂ ਇੱਥੇ ਲੋਕਾਂ ਨੇ ਜਿਹੜਾ ਮਿਲਦੇ ਹੁੰਦੇ ਸੀ ਆਪਣੇ ਵਪਾਰ ਵੀ ਅੱਜ ਹੀ ਪਈ ਹੈ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਾਂਗੇ। ਇੱਥੋਂ ਲੋਕ ਟਿਕਟਾਂ ਖਰੀਦਦੇ ਸੀ, ਅੱਜ ਉੱਥੇ ਜਾਲੇ ਦੇ ਵਿੱਚ ਜੰਗਾਲ ਲੱਗਾ ਪਿਆ, ਬਿਲਕੁਲ ਜਿਹੜਾ ਬੰਦ ਪਿਆ ਹੈ।
ਵੀ ਨਾਲ ਦਸ ਮਿੰਟ।
ਜੀ ਬਿਲਕੁਲ, ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।